ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸਾਡੀ ਜੀਵਨ ਸਾਖੀ ਹੈ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਬਾਰੇ, ਘਰ ਵੱਲ ਮੋੜਾ ਤੇ ਰੋਹੇਲਿਆਂ ਨੂੰ ਸਿੱਖਿਆ। ਜਗਨਾਥਪੁਰੀ ਤੋਂ ਜਬਲਪੁਰ ਤੱਕ ਰਾਹ ਬਹੁਤ ਬਿਖੜਾ ਤੇ ਖਤਰਿਆਂ ਭਰਿਆ ਸੀ। ਇਸ ਪੰਧ ਨੂੰ ਖਤਮ ਕਰਕੇ ਮਰਦਾਨਾ ਡੋਲ ਗਿਆ। ਉਸ ਨੂੰ ਘਰ ਦੇ ਯਾਦ ਆਏ। ਉਹਨੇ ਦੋਵੇਂ ਹੱਥ ਜੋੜ ਕੇ ਸ੍ਰੀ ਗੁਰੂ ਨਾਨਕ ਜੀ ਅੱਗੇ ਬੇਨਤੀ ਕੀਤੀ, ਹੇ ਮਾਲਕ, ਵਤਨੋਂ ਆਇਆਂ ਬਹੁਤਾ ਚਿਰ ਹੋ ਗਿਆ ਹੈ, ਹੁਣ ਵਾਪਸ ਚੱਲੀਏ। ਬੀਬੀ ਨਾਨਕੀ ਜੀ ਆਪ ਦਾ ਰਾਹ ਤੱਕਦੇ ਹੋਣਗੇ। ਲੰਮਰੇ ਪੰਧ ਕਰਕੇ ਥੱਕ ਗਏ ਹਾਂ, ਇਸ ਮੌਤ ਦੇ ਰਾਹ ਤੁਰਨ ਲੱਗਿਆਂ ਹੁਣ ਭੈ ਲੱਗਦਾ ਹੈ। ਜੇ ਇੱਧਰ ਕਿਤੇ ਮਰ ਗਏ ਤਾਂ ਕਿਸੇ ਪਿਛਲਿਆਂ ਨੂੰ ਖਬਰ ਵੀ ਨਹੀਂ ਦੇਣੀ। ਘਰ ਨੂੰ ਮੁੜੋ, ਅੱਗੇ ਨਾ ਜਾਓ। ਘਰੋਂ ਬਹੁਤ ਦੂਰ ਬੈਠੇ ਹਾਂ, ਘਰ ਅੱਪੜਨ ਵਿੱਚ ਬਹੁਤ ਸਮਾਂ ਲੱਗੇਗਾ। ਦਾਤਾ, ਬੇਨਤੀ ਕਬੂਲ ਕਰੋ। ਜਗਤ ਦੇ ਚਾਨਣ, ਨਿਰੰਕਾਰੀ ਜੋਤ, ਕਲਯੁਗ ਦੇ ਜੀਵਾਂ ਨੂੰ ਤਾਰਨ ਹਾਰ ਸਤਿਗੁਰੂ ਮੁਸਕਰਾਏ। ਮਿੱਠੀ ਹਾਸੀ ਹੱਸ ਕੇ ਆਪਣੇ ਬਾਲ ਸਖਾ ਮਰਦਾਨੇ ਨੂੰ ਆਖਣ ਲੱਗੇ, ਮਰਦਾਨਿਆ, ਤੂੰ ਅਜੇ ਨਹੀਂ ਮਰਦਾ, ਤੇਰੀ ਮੌਤ ਅਜੇ ਬਹੁਤ ਦੂਰ ਹੈ। ਉਸ ਕਾਦਰ ਦੀ ਕੁਦਰਤ ਵੱਲ ਵੇਖ ਤੇ ਖੁਸ਼ ਹੋ। ਜਗਤ ਕਰਤਾ ਕਿੰਨਾ ਚੰਗਾ ਹੈ ਜਿਸ ਨੇ ਰੰਗ-ਰੰਗ ਦੇ ਫੁੱਲ, ਰੁੱਖ, ਫਲ, ਪੰਛੀ, ਕੀੜੇ ਮਕੌੜੇ, ਪਸ਼ੂ ਅਤੇ ਪੁਰਸ਼ ਰਚੇ ਹਨ। ਆਪਣੇ ਜੀਵਨ ਦਾ ਮਨੋਰਥ ਕਾਦਰ ਨਾਲੋਂ ਵਿਛੜਿਆਂ ਨੂੰ ਮੁੜ ਕੇ ਕਾਦਰ ਨਾਲ ਜੋੜਨਾ ਹੈ। ਆਪਾਂ ਦੀ ਉਮਰ ਛੋਟੀ ਹੈ ਪਰ ਕੰਮ ਵੱਡਾ ਹੈ। ਵਿਸ਼ਾਲ ਦੇਸ਼ ਅਜੇ ਪਿਆ ਹੈ ਜਿਸ ਦਾ ਰਟਨ ਕਰਨਾ ਹੈ। ਜੇ ਹੁਣ ਛੱਡ ਦਿੱਤਾ ਤਾਂ ਅਗਲਾ ਕੰਮ ਕਿਵੇਂ ਮੁੱਕੇਗਾ? ਸਰਬ ਸ਼ਕਤੀਮਾਨ ਨਿਰੰਕਾਰ ਨੂੰ ਕੀ ਆਖਾਂਗੇ? ਜੀਵਨ ਮਨੋਰਥ ਨੂੰ ਪੂਰਾ ਕਰਨਾ ਮਨੁੱਖ ਦਾ ਧਰਮ ਹੈ। ਦਾਤਾ, ਘਰ ਯਾਦ ਆਉਂਦੇ ਨੇ, ਇੱਕ ਵਾਰ ਘਰ ਚੱਲੋ, ਫਿਰ ਜਿੱਧਰ ਆਖੋਗੇ ਉੱਧਰ ਹੀ ਚਲੇ ਜਾਵਾਂਗੇ। ਮਰਦਾਨੇ ਦਾ ਦੂਸਰਾ ਤਰਲਾ ਸੀ। ਚੱਲ ਮਰਦਾਨਿਆ, ਤੈਨੂੰ ਘਰ ਨੂੰ ਲੈ ਚੱਲਦੇ ਹਾਂ, ਦਾਤੇ ਨੇ ਉੱਤਰ ਦਿੱਤਾ। ਜਬਲਪੁਰ ਤੋਂ ਦੱਖਣ ਦਿਸ਼ਾ ਨੂੰ ਜਾਣ ਦੀ ਥਾਂ ਗੁਰੂ ਜੀ ਉੱਤਰ ਪੂਰਬ ਨੂੰ ਮੁੜ ਤੁਰੇ। ਕਦੀ ਦਸ ਮੀਲ ਪੱਛਮ ਵੱਲ, ਕਦੀ ਉੱਤਰ ਪੂਰਬ ਵੱਲ ਫਿਰਦੇ ਫਿਰਾਂਦੇ ਪੁਰਸ਼ਾਂ ਨੂੰ ਗਿਆਨ ਚਾਨਣ ਦਿੰਦੇ ਹੋਏ ਸ੍ਰੀ ਗੁਰੂ ਨਾਨਕ ਦੇਵ ਜੀ ਰੁਹੇਲੇ ਖੰਡ ਰੁਹੇਲਖੰਡ ਆ ਪਹੁੰਚੇ। ਰੋਹੇਲਖੰਡ ਵਰਤਮਾਨ ਝਾਂਸੀ ਦੇ ਇਲਾਕੇ ਨੂੰ ਆਖਦੇ ਸਨ। ਇੱਥੇ ਹੋਰ ਵੀ ਬਿਪਤਾ ਸਿਰ ਆ ਪਈ। ਚੋਜੀ ਪਿਤਾ ਨੇ ਚੋਜ ਵਰਤਾ ਦਿੱਤਾ। ਰੋਹੇਲਿਆਂ ਦੇ ਸ਼ਹਿਰ ਜਾ ਪੁੱਜੇ। ਉਸ ਸਮੇਂ ਰੋਹੇਲੇ ਬਹੁਤ ਮੂਰਖ ਸਨ। ਉਹ ਪੁਰਾਤਨ ਕਵਾਲੀਆਂ ਵਾਂਗ ਓਪਰੇ ਪੁਰਸ਼ਾਂ ਨੂੰ ਫੜ ਕੇ ਗੁਲਾਮ ਬਣਾ ਲੈਂਦੇ ਸਨ। ਗੁਲਾਮਾਂ ਨਾਲ ਵਰਤਾਓ ਬਹੁਤ ਮਾੜਾ ਕਰਦੇ ਸਨ।
ਗੁਲਾਮਾਂ ਨੂੰ ਮਨੁੱਖ ਸਮਝਦੇ ਹੀ ਨਹੀਂ ਸਨ। ਰਾਤ ਦਿਨੇ ਮਾੜੇ ਕਰਮਾਂ ਵਿੱਚ ਗਲਤਾਨ ਰਹਿੰਦੇ ਸਨ। ਉਹਨਾਂ ਹੱਥੋਂ ਬਹੁਤ ਜੀਵ ਦੁਖੀ ਸਨ। ਦਇਆ ਦੇ ਸਾਗਰ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਤਰਸ ਆਇਆ। ਗੁਲਾਮਾਂ ਨੂੰ ਸੁਤੰਤਰ ਕਰਨ ਵਾਸਤੇ ਆਪ ਗੁਲਾਮ ਬਣਨ ਦੀ ਤਿਆਰੀ ਕੀਤੀ। ਦਾਤੇ ਨੇ ਆਪ ਰੁਹੇਲੇ ਵਹਿਸ਼ੀਆਂ ਨੂੰ ਪ੍ਰੇਰਿਆ ਕਿ ਉਹ ਗੁਰੂ ਜੀ ਤੇ ਮਰਦਾਨੇ ਨੂੰ ਫੜਨ। ਇਸ ਮਨ ਵਿੱਚ ਚਿਤਵਨ ਦੀ ਢਿਲਕ ਸੀ ਕਿ ਉਹ ਉਸੇ ਵਕਤ ਦੋ ਰੁਹੇਲੇ ਆਏ। ਉਹਨਾਂ ਨੇ ਗੁਰੂ ਜੀ ਤੇ ਮਰਦਾਨੇ ਨੂੰ ਫੜ ਲਿਆ। ਦੋਹਾਂ ਨੂੰ ਫੜ ਕੇ ਦੋਵੇਂ ਰੁਹੇਲੇ ਬਹੁਤ ਪ੍ਰਸੰਨ ਹੋਏ। ਆਪੋ ਵਿੱਚ ਸਲਾਹਾਂ ਕਰਨ ਲੱਗੇ, ਚੰਗੇ ਗੁਲਾਮ ਹਨ, ਪੈਸੇ ਚੰਗੇ ਵੱਟੇ ਜਾਣਗੇ, ਖੁਸ਼ੀਆਂ ਹੋਣਗੀਆਂ, ਰਾਤ ਨੂੰ ਪੀਵਾਂਗੇ ਤੇ ਖੂਬ ਪੀਵਾਂਗੇ। ਇਉਂ ਕਰਦੇ ਹੋਏ ਰੁਹੇਲੇ ਗੁਰੂ ਜੀ ਤੇ ਮਰਦਾਨੇ ਨੂੰ ਬਾਜ਼ਾਰ ਵਿੱਚ ਲੈ ਪੁੱਜੇ। ਇੱਕ ਰੁਹੇਲਾ ਸਰਦਾਰ ਮਿਲ ਪਿਆ। ਉਸ ਨੇ ਗੁਰੂ ਨਾਨਕ ਜੀ ਨੂੰ ਖਰੀਦ ਲਿਆ। ਮਰਦਾਨੇ ਨੂੰ ਕੋਈ ਹੋਰ ਖਰੀਦ ਕੇ ਤੁਰਦਾ ਹੋਇਆ। ਦੋਵੇਂ ਮਿੱਤਰ ਵਿਛੜ ਗਏ। ਮਰਦਾਨਾ ਬਹੁਤ ਘਾਬਰਿਆ। ਅਜੇ ਵਿਛੜਦੇ ਮਰਦਾਨੇ ਨੂੰ ਗੁਰੂ ਜੀ ਨੇ ਹੌਸਲਾ ਦਿੱਤਾ, ਮਰਦਾਨਿਆ, ਘਾਬਰੀਂ ਨਾ, ਇਹ ਨਿਰੰਕਾਰ ਦਾ ਖੇਲ ਹੈ। ਇਹਨਾਂ ਮੂਰਖਾਂ ਨੂੰ ਸਿੱਧੇ ਰਾਹ ਪਾਉਣਾ ਹੈ। ਕਈਆਂ ਜੀਵਾਂ ਦੇ ਦੁੱਖੜੇ ਦੂਰ ਕਰਨੇ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਖਰੀਦਣ ਵਾਲਾ ਰੋਹੇਲਾ ਪੂਰਾ ਠੱਗ ਸੀ। ਲੋਕਾਂ ਨੂੰ ਲੁੱਟਣ ਵਾਸਤੇ ਉਸ ਨੇ ਕਈ ਤਰ੍ਹਾਂ ਦੇ ਪਖੰਡ ਕੀਤੇ ਹੋਏ ਸਨ। ਉਹ ਪੀਰ ਵੀ ਬਣਿਆ ਹੋਇਆ ਸੀ। ਲੋਕ ਉਸ ਨੂੰ ਮੱਥਾ ਟੇਕਦੇ, ਪੂਜਾ ਚੜ੍ਹਾਵਾ ਦਿੰਦੇ। ਇੱਕ ਸਰਾਂ ਬਣਾਈ ਹੋਈ ਸੀ, ਜਿੱਥੇ ਆਏ ਗਏ ਅਮੀਰ ਮੁਸਾਫਰਾਂ ਨੂੰ ਲੁੱਟਿਆ ਜਾਂਦਾ ਸੀ। ਸਾਰੇ ਸ਼ਹਿਰ ਵਿੱਚ ਉਸ ਦੀ ਸਰਦਾਰੀ ਸੀ। ਲੜਨ ਭਿੜਨ ਵਾਸਤੇ ਉਸ ਨੇ ਜਵਾਨ ਰੱਖੇ ਹੋਏ ਸਨ। ਲੋਕ ਉਹਨਾਂ ਜਵਾਨਾਂ ਕੋਲੋਂ ਵੀ ਡਰਦੇ ਸਨ। ਉਹਦੇ ਘਰ ਵਿੱਚ ਅਨੇਕਾਂ ਬੰਦੇ ਗੁਲਾਮ ਸਨ। ਕੁਝ ਇਸਤਰੀਆਂ ਸਨ ਜਿਨ੍ਹਾਂ ਦੀ ਆਬਰੂ ਨੂੰ ਬਹੁਤ ਬੁਰੀ ਤਰ੍ਹਾਂ ਲੁੱਟਿਆ ਗਿਆ ਸੀ। ਉਹਨਾਂ ਵਿਚਾਰੀਆਂ ਦੇ ਦਿਲ ਰੋਂਦੇ ਸਨ। ਜਗਤ ਦੀ ਪੀੜਾ ਹਰਨ ਵਾਲਾ ਜਗਤ ਗੁਰੂ ਵੀ ਘਰ ਆਇਆ, ਘਰ ਦੇ ਗੁਲਾਮ ਵਿੱਚ ਸ਼ਾਮਲ ਹੋ ਗਿਆ। ਰੋਹੇਲੇ ਦੀ ਬੇਗਮ ਨੇ ਜਦੋਂ ਗੁਰੂ ਜੀ ਦੇ ਨੂਰੀ ਚਿਹਰੇ ਨੂੰ ਦੇਖਿਆ ਤਾਂ ਬਹੁਤ ਖੁਸ਼ ਹੋਈ। ਉਸ ਨੇ ਆਪਣੇ ਪਤੀ ਅੱਗੇ ਬੇਨਤੀ ਕੀਤੀ ਕਿ ਇਹ ਨਵਾਂ ਗੁਲਾਮ ਘਰ ਦਾ ਕੰਮ ਕਰੇ। ਰੋਹੇਲੇ ਸਰਦਾਰ ਨੇ ਆਪਣੀ ਬੇਗਮ ਦਾ ਆਖਾ ਨਾ ਮੰਨਣਾ ਔਖਾ ਸੀ। ਉਸ ਨੇ ਗੁਰੂ ਜੀ ਨੂੰ ਘਰੇਲੇ ਕੰਮਾਂ ਵਾਸਤੇ ਮੁਕੱਰਰ ਕਰ ਦਿੱਤਾ। ਰੋਹੇਲੇ ਦੀ ਬੇਗਮ ਨੇ ਗੁਰੂ ਜੀ ਨੂੰ ਪਾਣੀ ਲੈਣ ਵਾਸਤੇ ਭੇਜਿਆ।
ਪਿੱਤਰ ਪਿੱਤਲ ਦੀਆਂ ਗਾਗਰਾਂ ਦਿੱਤੀਆਂ। ਗੁਰੂ ਜੀ ਗਾਗਰਾਂ ਨੂੰ ਚੁੱਕ ਕੇ ਤੁਰ ਪਏ, ਪਰ ਜਦੋਂ ਪਾਣੀ ਵਾਲੇ ਖੂਹ ਉੱਤੇ ਗਏ ਤਾਂ ਕੀ ਦੇਖਦੇ ਹਨ ਕਿ ਖੂਹ ਵਿੱਚ ਪਾਣੀ ਹੀ ਨਹੀਂ। ਖੂਹ ਦੇ ਮਣ ਉੱਤੇ ਹੋਰ ਇਸਤਰੀਆਂ ਵੀ ਖਲੋਤੀਆਂ ਹੈਰਾਨ ਸਨ, ਕਿਉਂਕਿ ਉਹ ਵੀ ਪਾਣੀ ਭਰਨ ਵਾਸਤੇ ਆਈਆਂ ਸਨ। ਗੁਰੂ ਜੀ ਘਰ ਨੂੰ ਮੁੜ ਆਏ ਤੇ ਬੇਗਮ ਨੂੰ ਆਖਣ ਲੱਗੇ, ਬਾਈ ਜੀ, ਖੂਹ ਵਿੱਚੋਂ ਪਾਣੀ ਸੁੱਕ ਗਿਆ ਹੈ। ਹੈਂ, ਖੂਹ ਵਿੱਚੋਂ ਪਾਣੀ ਸੁੱਕ ਗਿਆ? ਇਹ ਕਿਵੇਂ ਹੋ ਸਕਦਾ ਹੈ? ਦੂਸਰੇ ਖੂਹ ਵਿੱਚ ਚਲੇ ਜਾਣਾ ਸੀ। ਬੇਗਮ ਨੇ ਬੜੀ ਪਰੇਸ਼ਾਨੀ ਨਾਲ ਉੱਤਰ ਦਿੱਤਾ, ਸ਼ਹਿਰ ਦੇ ਸਾਰੇ ਖੂਹ ਸੁੱਕ ਗਏ ਹਨ, ਪਾਣੀ ਕਿਤਿਓਂ ਨਹੀਂ ਮਿਲ ਸਕਦਾ। ਸ੍ਰੀ ਗੁਰੂ ਜੀ ਨੇ ਆਖਿਆ ਤੇ ਗਾਗਰਾਂ ਨੂੰ ਉਹਦੀਆਂ ਰਸੋਈ ਵਿੱਚ ਟਿਕਾ ਦਿੱਤਾ। ਚੰਗਾ ਗੁਲਾਮ ਰੱਖਿਆ ਹੈ, ਪਾਣੀ ਤੋਂ ਹੀ ਕੋਰਾ ਜਵਾਬ, ਸਾਰਾ ਸ਼ਹਿਰ ਕਿਵੇਂ ਜਿਉਂਦਾ ਰਹੇਗਾ? ਬੇਗਮ ਦਾ ਬੋਲ ਸੀ। ਗੁਰੂ ਜੀ ਤੇ ਬੇਗਮ ਇਸ ਤਰ੍ਹਾਂ ਗੱਲਾਂ ਕਰ ਹੀ ਰਹੇ ਸਨ ਕਿ ਬਾਜ਼ਾਰ ਵਿੱਚੋਂ ਸ਼ੋਰ ਮੱਚਿਆ ਸੁਣਾਈ ਦਿੱਤਾ, ਪਾਣੀ ਸੁੱਕ ਗਿਆ, ਸ਼ਹਿਰ ਵਿੱਚ ਹਨੇਰ ਆ ਗਿਆ। ਬੇਗਮ ਨੇ ਬਾਹਰ ਨਿਕਲ ਕੇ ਦੇਖਿਆ, ਹਾਹਾਕਾਰ ਮੱਚ ਗਈ। ਹਰ ਮਰਦ ਇਸਤਰੀ ਦੀ ਜ਼ਬਾਨ ਉੱਤੇ ਪਾਣੀ ਹੀ ਪਾਣੀ ਸੀ। ਲੋਕ ਇਕੱਠੇ ਹੋ ਕੇ ਸਰਦਾਰ ਰੋਹੇਲੇ ਦੇ ਕੋਲ ਆਏ। ਉਹ ਸ਼ਿਕਾਰ ਖੇਡਣ ਗਿਆ ਨਹੀਂ ਸੀ ਮੁੜਿਆ। ਇਸਤਰੀਆਂ ਨੇ ਬੇਗਮ ਨੂੰ ਆਖਿਆ, ਭੈਣ ਜੀ, ਕੋਈ ਉਪਰਾਲਾ ਹੋਣਾ ਚਾਹੀਦਾ ਹੈ। ਖੂਹੀ ਵਿੱਚੋਂ ਪਾਣੀ ਸੁੱਕ ਗਿਆ ਹੈ। ਹੋ ਸਕਦਾ ਹੈ ਕਿਸੇ ਸ਼ਹਿਰੀਏ ਨੇ ਕੋਈ ਵੱਡਾ ਪਾਪ ਕੀਤਾ ਹੈ, ਜਿਸ ਨਾਲ ਦੇਵਤੇ ਗੁੱਸੇ ਹੋ ਗਏ ਨੇ। ਉਹ ਅਸਾਂ ਨੂੰ ਤ੍ਰਿਹਾਇਆ ਮਾਰਨ ਲੱਗੇ ਹਨ। ਸਰਦਾਰ ਆਵੇ ਤਾਂ ਹੁਣੇ ਹੀ ਦੇਵਤੇ ਦੀ ਪੂਜਾ ਕਰਨ ਵਾਸਤੇ ਚੱਲੀਏ, ਕੁਰਬਾਨੀਆਂ ਦਈਏ। ਦੇਵਤੇ ਦੀ ਮਿਹਰ ਤੋਂ ਬਿਨਾਂ ਕਦੀ ਪਾਣੀ ਨਹੀਂ ਮਿਲਣਾ। ਸਰਦਾਰ ਨੂੰ ਆ ਲੈਣ ਦਿਓ, ਸਾਰੇ ਪੱਗ ਬੰਨ੍ਹ ਇਕੱਠੇ ਹੋ ਕੇ ਇਕੱਠੇ ਹੋ ਕੇ ਸੌਰਨਗੇ। ਮੈਂ ਵੀ ਹੈਰਾਨ ਹਾਂ ਕਿ ਕਦੀ ਖੂਹਾਂ ਵਿੱਚੋਂ ਵੀ ਪਾਣੀ ਨਹੀਂ ਸੁੱਕਿਆ। ਪਾਣੀ ਤਾਂ ਉਸ ਸਮੇਂ ਨਾ ਸੁੱਕਿਆ ਜਦੋਂ ਛੇ ਸਾਲ ਬਾਰਸ਼ਾਂ ਨਹੀਂ ਸੀ ਹੋਈਆਂ। ਹੋ ਸਕਦਾ ਹੈ ਕੋਈ ਵੱਡੀ ਭੁੱਲ ਹੋਈ ਹੈ, ਦੇਵਤਾ ਕ੍ਰੋਧਵਾਨ ਹੋ ਗਿਆ ਹੈ। ਉਸ ਵੇਲੇ ਰੋਹੇਲਾ ਸਰਦਾਰ ਆ ਗਿਆ। ਲੋਕਾਂ ਦਾ ਇਕੱਠ ਵੇਖ ਕੇ ਵੀ ਹੈਰਾਨ ਹੋਇਆ। ਜਦੋਂ ਇਕੱਠ ਹੋਣ ਦਾ ਕਾਰਨ ਪੁੱਛਿਆ ਤਾਂ ਲੋਕਾਂ ਨੇ ਰੋ-ਰੋ ਕੇ ਆਪਣੀ ਸੁੱਕਣ ਦੀ ਵਾਰਤਾ ਕਹਿ ਸੁਣਾਈ। ਉਹ ਘੋੜੇ ਉੱਤੋਂ ਉਤਰਿਆ, ਗੁਲਾਮ ਨੇ ਘੋੜਾ ਫੜ ਲਿਆ ਤੇ ਸਰਦਾਰ ਲੋਕਾਂ ਨੂੰ ਸੰਬੋਧਨ ਕਰਕੇ ਆਖਣ ਲੱਗਾ, ਇੰਜ ਪ੍ਰਤੀਤ ਹੁੰਦਾ ਹੈ ਕਿ ਸ਼ਹਿਰ ਵਾਸੀਆਂ ਕੋਲੋਂ ਕੋਈ ਮਾੜਾ ਕਰਮ ਹੋਇਆ ਹੈ, ਜਿਸ ਬਦਲੇ ਦੇਵਤਾ ਨੇ ਕ੍ਰੋਧਵਾਨ ਹੋ ਕੇ ਪਾਣੀ ਸੁਕਾ ਦਿੱਤਾ ਹੈ। ਚਲੋ ਦੇਵਤਾ ਦੇ ਮੰਦਰ ਚਲੀਏ, ਪੂਜਾ ਕਰੀਏ ਤੇ ਪਾਣੀ ਵਾਸਤੇ ਬੇਨਤੀ ਕਰੀਏ। ਆਓ, ਮੇਰੇ ਪਿੱਛੇ ਆਓ। ਸਾਰੇ ਇਸਤਰੀ, ਮਰਦ ਤੇ ਗੁਲਾਮ ਸਭ ਮੰਦਰ ਵੱਲ ਆਓ। ਇਹ ਆਖਦਾ ਹੋਇਆ ਰੋਹੇਲਾ ਸਰਦਾਰ ਅੱਗੇ ਅੱਗੇ ਤੁਰ ਪਿਆ ਤੇ ਉਹਦੇ ਪਿੱਛੇ ਲੋਕ ਹੋ ਤੁਰੇ। ਗੁਰੂ ਜੀ ਵੀ ਬੇਗਮ ਸਾਹਿਬ ਦੇ ਪਿੱਛੇ ਲੱਗੇ। ਤੁਰੇ ਜਾਂਦੇ ਗੁਰੂ ਜੀ ਮੁਸਕਰਾਈ ਜਾਂਦੇ ਸਨ। ਪ੍ਰਭੂ ਦੀ ਯਾਦ ਵਿੱਚ ਮਗਨ ਹੋ ਉਹਦੀ ਸ਼ਕਤੀ ਦਾ ਧੰਨਵਾਦ ਕਰਦੇ ਸਨ। ਸੁਣ ਮੂਰਖ ਮਨ ਅਣਜਾਣਾ, ਹੋਗ ਤਿਸੈ ਕਾ ਭਾਣਾ। ਸਾ ਹਮਾਰਾ ਠਾਕੁਰ ਭਾਰਾ, ਹਮ ਤਿਸਕੇ ਵਣਜਾਰੇ ਜੀਉ। ਪਿੰਡ ਸਭ ਰਾਸ ਤਿਸੈ ਕੀ ਮਾਰ ਆਪ ਜਿਵਾਲੇ। ਸ਼੍ਰੀ ਰਾਮਾ ਨਾਮਾ ਉਚਰ ਮਨਾ, ਆਗੇ ਜਮ ਦਲ ਬਿਖਮ ਘਨਾ। ਰਹਾਉ। ਰੋਹੇਲੇ ਸਰਦਾਰ ਦੀ ਅਗਵਾਈ ਹੇਠ ਸ਼ਹਿਰ ਵਾਸੀ ਦੇਵਤੇ ਦੇ ਮੰਦਰ ਪਹੁੰਚੇ। ਮਰਦਾਨੇ ਨੂੰ ਜਿਸ ਬੰਦੇ ਨੇ ਖਰੀਦਿਆ, ਉਹ ਬਹੁਤ ਪੱਥਰ ਦਿਲ ਦਾ ਹਾਕਮ ਸੀ। ਉਸ ਦੇ ਤੇਲ ਕੱਢਣ ਦੇ ਕੋਹਲੂ ਸਨ। ਉਹ ਗੁਲਾਮਾਂ ਕੋਲੋਂ ਬੈਲਾਂ ਦਾ ਕੰਮ ਲੈਂਦਾ ਸੀ। ਮਰਦਾਨਾ ਬਹੁਤ ਦੁਖੀ ਸੀ। ਅਜੇ ਪਹਿਲੀ ਘਾਣੀ ਤੇਲ ਦੀ ਨਹੀਂ ਸੀ ਕੱਢੀ ਕਿ ਪਾਣੀ ਦੇ ਸੁੱਕਣ ਦਾ ਰੌਲਾ ਪੈ ਗਿਆ। ਕੋਹਲੂ ਨੂੰ ਗੇੜਦਾ ਹੋਇਆ ਮਰਦਾਨਾ ਆਪਣੇ ਮਾਲਕ ਨੂੰ ਦੇਖ ਕੇ ਹੱਸ ਪਿਆ। ਉਹਦੇ ਮਾਲਕ ਨੇ ਪੁੱਛਿਆ, ਹੱਸਦਾ ਕਿਉਂ ਹੈ? ਮਰਦਾਨਾ ਕਹਿੰਦਾ, ਮੈਂ ਹੱਸਦਾ ਇਸ ਕਰਕੇ ਹਾਂ ਕਿ ਅਜੇ ਤਾਂ ਇਸ ਸ਼ਹਿਰ ਦਾ ਪਾਣੀ ਹੀ ਸੁੱਕਿਆ ਹੈ, ਹੋਰ ਘੜੀ ਨੂੰ ਤਾਂ ਸਾਰਾ ਸ਼ਹਿਰ ਗਰਕ ਹੋਵੇਗਾ, ਸ਼ਹਿਰ ਨੂੰ ਅੱਗ ਲੱਗੇਗੀ, ਤੁਸੀਂ ਸਾਰੇ ਸੜ ਕੇ ਮਰੋਗੇ। ਤੈਨੂੰ ਕਿਵੇਂ ਪਤਾ? ਮਰਦਾਨਾ, ਇਸ ਵਾਸਤੇ ਕਿ ਤੁਸੀਂ ਬਹੁਤ ਜ਼ਾਲਮ ਜੇ, ਮਨੁੱਖਾਂ ਕੋਲੋਂ ਪਸ਼ੂਆਂ ਵਰਗੇ ਕੰਮ ਲੈਂਦੇ ਹੋ, ਗੁਲਾਮ ਰੱਖਦੇ ਤੇ ਨਿਰੰਕਾਰ ਨੂੰ ਚੇਤੇ ਕਰਦੇ ਸ਼ਰਾਬਾਂ ਪੀਂਦੇ ਹੋਏ ਕੁਕਰਮ ਕਰਦੇ ਜੇ। ਤੁਸਾਂ ਦੇ ਸ਼ਹਿਰ ਭਗਵਾਨ ਆਇਆ ਹੈ, ਜਿਸ ਭਗਵਾਨ ਦੀ ਸਾਰੇ ਪੂਜਾ ਕਰਦੇ ਨੇ, ਜਿਸ ਕੋਲੋਂ ਸ਼ੇਰ, ਸੱਪ ਤੇ ਦੈਂਤ ਡਰਦੇ ਹਨ। ਉਸ ਨਾਨਕ ਨਿਰੰਕਾਰੀ ਨੂੰ ਤੁਸਾਂ ਗੋਲ ਬਣਾ ਗੋਲਾ ਬਣਾ ਰੱਖਿਆ ਹੈ। ਮੂਰਖ ਗੁਰੂ ਜੀ ਦੇ ਚਿਹਰੇ ਨੂੰ ਵੀ ਨਾ ਪਛਾਣ ਸਕੇ, ਜੋ ਭਗਵਾਨ ਦਾ ਨਿਰਾ ਨੂਰ ਹੈ। ਉਸ ਨੂੰ ਜਿੰਨਾ ਚਿਰ ਸੁਤੰਤਰ ਨਾ ਕਰੋਗੇ, ਓਨਾ ਚਿਰ ਤੁਹਾਡੇ ਉੱਤੇ ਬਿਪਤਾ ਤੇ ਬਿਪਤਾ ਆਵੇਗੀ। ਮਾਲਕ, ਉਹ ਤੇਰਾ ਸਾਥੀ ਹੈ? ਮਰਦਾਨਾ, ਹਾਂ, ਮੇਰਾ ਸੱਚਾ ਮਾਲਕ ਹੈ। ਉਹ ਹੁਣ ਕਿੱਥੇ ਹੈ? ਮਰਦਾਨਾ, ਰੋਹੇਲੇ ਸਰਦਾਰ ਦੇ ਘਰ। ਮਾਲਕ ਨੇ ਕਿਹਾ, ਇਹ ਠੀਕ ਹੈ ਕਿ ਉਹ ਵੱਲੀ ਹੈ, ਕਰਨੀ ਵਾਲਾ ਹੈ? ਮਰਦਾਨਾ, ਹਾਂ, ਉਹਨਾਂ ਨੂੰ ਸੁਤੰਤਰ ਕਰਕੇ ਦੇਖ ਲਵੋ, ਸਾਰੇ ਖੂਹ ਵਿੱਚ ਪਾਣੀ ਮੁੜ ਕੇ ਆ ਜਾਵੇਗਾ। ਉਹਦੇ ਚਰਨੀਂ ਡਿੱਗੋ, ਖਿਮਾ ਮੰਗੋ, ਨਹੀਂ ਤੇ ਸ਼ਹਿਰ ਤਬਾਹ ਹੋ ਜਾਵੇਗਾ। ਕੋਹਲੂ ਛੱਡ ਦੇ, ਮੇਰੇ ਨਾਲ ਚੱਲ। ਸਰਦਾਰ ਦੇਵਤਾ ਦੇ ਮੰਦਰ ਵੱਲ ਗਿਆ। ਹੁਣੇ ਫੈਸਲਾ ਕਰਦੇ ਹਾਂ, ਪਾਣੀ ਤਾਂ ਲੋਕਾਂ ਦੇ ਘੜਿਆਂ ਵਿੱਚੋਂ ਵੀ ਅਲੋਪ ਹੋ ਗਿਆ ਹੈ। ਮਰਦਾਨੇ ਦੇ ਮਾਲਕ ਨੇ ਆਖਿਆ, ਮਰਦਾ ਕਿ ਨਹੀਂ ਕਰਦਾ?
ਦੇ ਕਥਨ ਅਨੁਸਾਰ ਮਰਦਾਨੇ ਦਾ ਮਾਲਕ ਮਰਦਾਨੇ ਨੂੰ ਨਾਲ ਲੈ ਕੇ ਦੇਵਤਾ ਦੇ ਮੰਦਰ ਵੱਲ ਨੱਸ ਗਿਆ। ਜਦੋਂ ਦੋਵੇਂ ਮੰਦਰ ਵਿੱਚ ਪੁੱਜੇ ਤਾਂ ਸੈਂਕੜੇ ਇਸਤਰੀ ਪੁਰਸ਼ ਇਕੱਠੇ ਸਨ। ਜਗਤ ਗੁਰੂ ਵੀ ਉਸ ਇਕੱਠ ਵਿੱਚ ਖਲੋਤੇ ਸੀ। ਗੁਰੂ ਜੀ ਨੂੰ ਦੇਖਦੇ ਸਾਰ ਮਰਦਾਨਾ ਗੁਰੂ ਜੀ ਦੇ ਚਰਨੀਂ ਜਾ ਡਿੱਗਾ। ਡਢੋਲਿਕਾ ਹੋ ਕੇ ਆਖਣ ਲੱਗਾ, ਮੇਰੇ ਮਾਲਕ, ਏਥੋਂ ਸੁਤੰਤਰ ਕਰਾ, ਬਹੁਤ ਕਠਨ ਕੰਮ ਹੈ। ਇੱਕ ਬਿਪਤਾ ਵਿੱਚੋਂ ਨਿਕਲਦੇ ਹਾਂ, ਦੂਸਰੀ ਸਿਰ ਉੱਤੇ ਆ ਡਿੱਗਦੀ ਹੈ। ਮੈਥੋਂ ਨਹੀਂ ਜੇ ਦੁੱਖੜੇ ਸਹੇ ਜਾਂਦੇ। ਮਰਦਾਨਿਆ, ਦੇਖ ਰੰਗ ਕਰਤਾਰ ਦੇ, ਉਹ ਜੋ ਕਰ ਜੋ ਕੁਝ ਕਰਦਾ ਹੈ ਜਗਤ ਦੇ ਭਲੇ ਵਾਸਤੇ ਕਰਦਾ ਹੈ। ਤੂੰ ਸੁਤੰਤਰ ਹੈ, ਤੇਰਾ ਵਾਲ ਵਿੰਗਾ ਨਹੀਂ ਹੋਵੇਗਾ। ਕਹੋ ਸਤ ਕਰਤਾਰ। ਗੁਰੂ ਜੀ ਨੇ ਬਚਨ ਕੀਤਾ, ਰਬਾਬ ਵਜਾ, ਹੁਣ ਸਮਾਂ ਹੈ, ਇਹਨਾਂ ਮੂਰਖਾਂ ਦੇ ਮਨ ਬਦਲੇ ਹਨ। ਜਿੰਨਾ ਚਿਰ ਕਿਸੇ ਦਾ ਮਨ ਬਦਲਿਆ ਨਾ ਜਾਵੇ, ਓਨਾ ਚਿਰ ਸਿੱਖਿਆ ਅਸਰ ਨਹੀਂ ਕਰਦੀ। ਇਹਨਾਂ ਦੇ ਹਨੇਰੇ ਮਨਾਂ ਵਿੱਚ ਚਾਨਣ ਕਰਨਾ ਹੈ। ਪ੍ਰਭੂ ਨਾਲੋਂ ਵਿਛੜਿਆਂ ਨੂੰ ਕਈ ਯੁੱਗ ਹੋਏ ਨੇ। ਜੁਗਾਂ ਜੁਗਾਂਤਰਾਂ ਦੀ ਮੈਲ ਇਹਨਾਂ ਦੇ ਮਨਾਂ ਨੂੰ ਲੱਗੀ ਹੈ। ਉਹ ਸਤਿ ਨਾਮ ਨਾਲ ਚੂਰ ਕਰਨੀ ਹੈ। ਰਬਾਬ ਵਜਾ, ਦਾਤੇ ਦੇ ਗੁਣ ਗਾਈਏ। ਗੁਰੂ ਜੀ ਨੇ ਇਹ ਸ਼ਬਦ ਉਚਾਰਿਆ, ਕਿਰਤ ਪਾਇਆ ਨਾ ਮੇਟੈ ਕੋਏ, ਕਿਆ ਜਾਣਾ ਕਿਆ ਆਗੈ ਹੋਏ। ਜੋ ਤਿਸ ਭਾਣੈ ਸੋਈ ਹੋਇਆ, ਅਵਰ ਨ ਕਰਣੈ ਵਾਲਾ ਦੂਇਆ। ਨਾ ਜਾਣਾ ਕਰਮ ਕੇਵਡ ਤੇਰੀ ਦਾਤ, ਕਰਮ ਧਰਮ ਤੇਰੇ ਨਾਮ ਕੀ ਜਾਤ। ਰਹਾਉ। ਤੂੰ ਏਵਡ ਦਤਾ ਦੇਵਨ ਹਾਰ, ਤੋਟ ਨਾਹੀ ਤੁਧ ਭਗਤ ਭੰਡਾਰ। ਕਿਆ ਗਰਭ ਨ ਆਵੇ ਰਾਸ, ਜਾਉ ਪਿੰਡ ਸਭ ਤੇਰੈ ਪਾਸ। ਤੂੰ ਮਾਰ ਜਿਵਾਲੈ ਬਖਸ਼ ਮਿਲਾਏ, ਜਿਉ ਭਾਵੀ ਤਿਉ ਨਾਮ ਜਪਾਏ। ਤੂੰ ਦਾਨਾ ਬੀਨਾ ਸਾਚਾ ਸਿਰ ਮੇਰੈ, ਗੁਰਮਤਿ ਦੇ ਭਰੋਸੇ ਤੇਰੈ। ਤਨ ਮੈਂ ਮੈਲ ਨਾਹੀ ਮਨ ਦਾਤਾ, ਗੁਰ ਬਚਨੀ ਸਚ ਸ਼ਬਦ ਪਛਾਤਾ। ਤੇਰਾ ਤਾਣ ਨਾਮ ਕੀ ਵਡਿਆਈ, ਨਾਨਕ ਰਹਿਣਾ ਭਗਤ ਸਰਣਾਈ। ਤਿਸ ਦਾ ਪਰਮਾਰਥ, ਹੇ ਪ੍ਰਭੂ, ਜਿਹੜੀ ਕਰਮ ਰੇਖਾ ਅਸਾਡੇ ਮੱਥੇ ਉੱਤੇ ਤੁਸਾਂ ਲਿਖ ਦਿੱਤੀ ਹੈ, ਉਹ ਅਮਿੱਟ ਹੈ। ਅਸਾਂ ਕੋਈ ਪਤਾ ਨਹੀਂ ਉਹਨਾਂ ਲੇਖਾਂ ਦੇ ਅਨੁਸਾਰ ਸਾਡੇ ਨਾਲ ਕੀ ਹੋਣਾ ਹੈ। ਅਸੀਂ ਤਾਂ ਇਹ ਸਮਝੀ ਬੈਠੇ ਹਾਂ ਕਿ ਜੋ ਆਪ ਨੂੰ ਚੰਗਾ ਲੱਗਦਾ ਹੈ ਉਹ ਕੁਝ ਹੋ ਕੇ ਰਹੇਗਾ, ਕਿਉਂਕਿ ਭਗਵਾਨ ਆਪ ਤੋਂ ਬਿਨਾਂ ਦੂਸਰਾ ਹੋਰ ਕੋਈ ਕੁਝ ਕਰਨ ਦੀ ਸ਼ਕਤੀ ਨਹੀਂ ਰੱਖਦਾ। ਹੇ ਦਾਤਾ, ਤੁਸਾਂ ਦੇ ਕਰਮਾਂ ਤੇ ਤੁਸਾਂ ਦੀਆਂ ਦਾਤਾਂ ਦਾ ਅੰਤ ਨਹੀਂ ਆਉਂਦਾ। ਅਸੀਂ ਤਾਂ ਇਹ ਸਮਝਦੇ ਹਾਂ ਕਿ ਸਾਡਾ ਕਰਮ ਧਰਮ ਆਪ ਦੇ ਨਾਮ ਨਾਲ ਪਿਆਰ ਕਰਨਾ ਤੇ ਨਾਮ ਦਾ ਸਿਮਰਨ ਕਰਨਾ ਹੈ।
ਤੁਸੀਂ ਦਾਤਾਂ ਦੇ ਬਖਸ਼ਣ ਵਾਲੇ ਜੇ, ਤੁਸੀਂ ਵੱਡੇ ਦਾਤੇ ਜੇ, ਤੁਸਾਂ ਦੇ ਖਜ਼ਾਨੇ ਦੀ ਤੋਟ ਨਹੀਂ ਆਉਂਦੀ। ਜਦੋਂ ਮਨੁੱਖ ਹੰਕਾਰ ਕਰਦਾ ਹੈ, ਉਹ ਹੰਕਾਰ ਉਸ ਨੂੰ ਲਾਭਵੰਦ ਨਹੀਂ ਰਹਿੰਦਾ, ਕਿਉਂਕਿ ਹੰਕਾਰ ਦੇ ਪਰਮੇਸ਼ਵਰ ਦਾ ਵੈਰ ਹੈ। ਹੰਕਾਰੀ ਪੁਰਸ਼ ਦੁੱਖ ਉਠਾਉਂਦੇ ਹਨ। ਮਨੁੱਖਾਂ ਦੇ ਸਰੀਰ ਉੱਤੇ ਤੇਰਾ ਹੀ ਰਾਜ ਹੈ। ਹੇ ਦਾਤਾ, ਪੁਰਸ਼ਾਂ ਦਾ ਮਰਨਾ ਤੇ ਜੰਮਣਾ ਆਪ ਦੇ ਹੀ ਹੱਥ ਵੱਸ ਹੈ। ਵਿਛੜੇ ਜੀਵ ਨੂੰ ਆਪ ਹੀ ਕਿਰਪਾ ਕਰਕੇ ਆਪਣੇ ਨਾਲ ਮਿਲਾ ਲੈਂਦੇ ਜੇ। ਅਸੀਂ ਤਾਂ ਅਰਜ਼ ਕਰਦੇ ਹਾਂ, ਜਿਵੇਂ ਹੋ ਸਕੇ ਆਪਣਾ ਨਾਮ ਜਪਾਓ। ਤੁਸੀਂ ਸਾਰਿਆਂ ਦੇ ਹਿਰਦਿਆਂ ਦੇ ਭਾਵਾਂ ਨੂੰ ਪਹਿਲਾਂ ਹੀ ਜਾਣਦੇ ਜੇ। ਤੁਸੀਂ ਮੇਰੇ ਸਿਰ ਉੱਤੇ ਮੇਰੇ ਮਾਲਕ ਜੇ, ਜਿਵੇਂ ਚਿੱਤ ਕਰੇ ਤਿਵੇਂ ਚਲਾਉਂਦੇ ਜੇ। ਮੈਨੂੰ ਸ਼ੁਭ ਮੱਤ ਬਖਸ਼ੋ। ਜੋ ਤੁਸਾਂ ਦੇ ਭਗਤ ਹਨ, ਉਹਨਾਂ ਦੇ ਮਲ ਨਿਰਮਲ ਹੁੰਦੇ ਨੇ। ਗੁਰੂ ਦੀ ਕਿਰਪਾ ਨਾਲ ਉਹ ਤੁਸਾਂ ਨੂੰ ਪਛਾਣ ਲੈਂਦੇ ਹਨ। ਉਹ ਭਗਤੀ ਆਸਰੇ ਜਿਉਂਦੇ ਹਨ। ਮਿਹਰਾਂ ਦੇ ਸਾਈਆਂ, ਮਿਹਰ ਕਰ। ਸ੍ਰੀ ਗੁਰੂ ਜੀ ਰਸੀਲੀ ਆਵਾਜ਼ ਨਾਲ ਗੁਰਬਾਣੀ ਗਾਇਨ ਕਰਦੇ ਰਹੇ। ਉਹਨਾਂ ਦੇ ਕੀਰਤਨ ਉੱਤੇ ਸਾਰਿਆਂ ਦਾ ਧਿਆਨ ਉੱਧਰ ਹੋ ਗਿਆ। ਸ਼ਾਂਤ ਅਤੇ ਚੁੱਪ ਛਾ ਗਈ। ਹੌਲੀ-ਹੌਲੀ ਆਪਣੇ ਆਪ ਸਾਰੇ ਬੈਠ ਗਏ। ਸਭ ਨੇ ਗੁਰੂ ਜੀ ਦੇ ਚਿਹਰੇ ਵੱਲ ਦੇਖਿਆ ਤਾਂ ਚਿਹਰੇ ਦਾ ਨੂਰ ਉਹਨਾਂ ਨੂੰ ਚੰਗਾ ਲੱਗਾ। ਉਹਨਾਂ ਪ੍ਰਤੀਤ ਹੋਇਆ ਕੋਈ ਰੱਬੀ ਸ਼ਕਤੀ ਵਾਲਾ ਮਹਾਂਪੁਰਸ਼ ਹੈ। ਬੇਗਮ ਤੇ ਰੋਹਿਲਾ ਸਰਦਾਰ ਹੈਰਾਨ ਖਲੋਤੇ ਸਨ। ਬਾਣੀ ਦਾ ਇੱਕ ਸ਼ਬਦ ਤੀਰ ਦੀ ਤਰ੍ਹਾਂ ਉਹਨਾਂ ਦੇ ਹਿਰਦੇ ਵਿੰਨ੍ਹੀ ਜਾਂਦਾ ਸੀ। ਅਸਲੀ ਪ੍ਰੀਤਾਂ ਜਾਗ ਰਹੀਆਂ ਸਨ। ਸ਼ਬਦ ਦਾ ਭੋਗ ਪਿਆ ਤਾਂ ਮਰਦਾਨੇ ਦੇ ਮਾਲਕ ਰੋਹਿਲੇ ਨੇ ਅੱਗੇ ਹੋ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਉੱਤੇ ਮੱਥਾ ਟੇਕਿਆ। ਮੱਥਾ ਟੇਕ ਕੇ ਉਸਨੇ ਪ੍ਰਾਰਥਨਾ ਕੀਤੀ, ਦਾਤਾ, ਅਸਾਂ ਦੀਆਂ ਭੁੱਲਾਂ ਨਾ ਚਿਤਾਰੋ, ਅਸੀਂ ਪਾਪੀ ਮੂਰਖ ਅਗਿਆਨੀ ਹਾਂ, ਖਿਮਾ ਕਰੋ, ਜਲ ਬਖਸ਼ੋ, ਤ੍ਰਿਹਾਏ ਮਰ ਰਹੇ ਹਾਂ, ਤ੍ਰੇਹ ਦਾ ਦੁੱਖ ਬੁਰਾ ਹੈ। ਉਹੀ ਆਦਮੀ ਆਪਣੇ ਸ਼ਰੀ ਸ਼ਹਿਰੀ ਭਰਾਵਾਂ ਨੂੰ ਸੰਬੋਧਨ ਕਰਕੇ ਆਖਣ ਲੱਗਾ, ਸਾਰੇ ਇਸ ਮਹਾਂਪੁਰਸ਼ ਕੋਲੋਂ ਭੁੱਲ ਬਖਸ਼ਾਓ, ਮੇਰੀ ਤੇ ਸਰਦਾਰ ਦੀ ਭੁੱਲ ਕਰਕੇ ਖੂਹਾਂ ਵਿੱਚੋਂ ਪਾਣੀ ਸੁੱਕਾ ਹੈ। ਰੱਬੀ ਬੰਦੇ ਨੂੰ ਸਰਦਾਰ ਨੇ ਗੋਲਾ ਰੱਖ ਲਿਆ, ਪਾਣੀ ਲੈਣ ਭੇਜਿਆ, ਨਿਰਾਦਰੀ ਕੀਤੀ। ਮੈਂ ਇਹਨਾਂ ਦੇ ਸਾਥੀ ਨੂੰ ਕੋਹਲੂ ਗੇੜਨ ਉੱਤੇ ਲਾ ਦਿੱਤਾ, ਜਿਸ ਕਾਰਨ ਦੇਵਤੇ ਤੇ ਪਰਮੇਸ਼ਰ ਅਸਾਂ ਉੱਤੇ ਕ੍ਰੋਧਵਾਨ ਹੋ ਚੁੱਕੇ ਹਨ। ਇਹੋ ਹੀ ਪਰਮਾਤਮਾ ਅੱਗੇ ਪ੍ਰਾਰਥਨਾ ਕਰਨ ਤਾਂ ਖੂਹਾਂ ਵਿੱਚੋਂ ਪਾਣੀ ਮਿਲ ਸਕਦਾ ਹੈ। ਰੋਹਿਲਾ ਸਰਦਾਰ ਤੇ ਉਹਦੀ ਬੇਗਮ ਗੁਰੂ ਜੀ ਦੇ ਚਰਨੀਂ ਡਿੱਗ ਖਿਮਾ ਮੰਗੀ। ਗੁਰੂ ਜੀ ਨੇ ਆਖਿਆ, ਸਾਰੇ ਗੁਲਾਮਾਂ ਨੂੰ ਸੁਤੰਤਰ ਕਰ ਦਿਓ। ਮਨੁੱਖ ਮਨੁੱਖ ਨੂੰ ਪਸ਼ੂਆਂ ਵਾਂਗ ਵੇਚ ਤੇ ਆਪਣਾ ਗੁਲਾਮ ਬਣਾ ਕੇ ਨਹੀਂ ਰੱਖ ਸਕਦਾ। ਸਾਰੇ ਮਨੁੱਖ ਇੱਕੋ ਜਿਹੇ ਹਨ, ਸਾਰੇ ਸਵਰਨ ਜਾਤੀ ਦੇ ਹਨ। ਕਿਸੇ ਨੂੰ ਅਛੂਤ ਜਾਂ ਮਾੜੇ ਨਾ ਸਮਝੋ। ਜਦੋਂ ਕਰਤਾਰ ਦੇ ਬੰਦਿਆਂ ਨੂੰ ਦੁੱਖ ਦਿੰਦੇ ਜੇ, ਤਦੋਂ ਕਰਤਾਰ ਕ੍ਰੋਧਵਾਨ ਹੁੰਦਾ ਹੈ। ਨਿਰੰਕਾਰ ਦਾ ਸਿਮਰਨ ਕਰੇ। ਝੂਠ, ਚੋਰੀ, ਠੱਗੀ, ਕਿਸੇ ਨਾਲ ਧੱਕਾ ਕਰਨਾ, ਪਰ ਇਸਤਰੀਆਂ ਦੇ ਰੂਪ ਪਿੱਛੇ ਫਿਰਨਾ ਇਹ ਚੰਗਾ ਨਹੀਂ। ਧਰਮ ਦੀ ਕਿਰਤ ਕਰੋ, ਸਤਸੰਗ ਕਰੋ, ਸਤ ਕਰਤਾਰ ਤੇ ਸਤਨਾਮ ਦਾ ਸਿਮਰਨ ਦਿਨ ਰਾਤ ਕਰਿਆ ਕਰੋ। ਗੁਰੂ ਜੀ ਦੇ ਬਚਨਾਂ ਅੱਗੇ ਸਭ ਨੇ ਸਿਰ ਨਿਵਾਇਆ। ਉਸੇ ਵੇਲੇ ਗੁਲਾਮ ਆਜ਼ਾਦ ਕਰ ਦਿੱਤੇ। ਜਦੋਂ ਖੂਹਾਂ ਉੱਤੇ ਪਾਣੀ ਲੈਣ ਵਾਸਤੇ ਗਏ।
ਤਾਂ ਖੂਹ ਨਿਰਮਲ ਜਲ ਨਾਲ ਭਰੇ ਹੋਏ ਸਨ। ਜਲ ਅੱਗੇ ਨਾਲੋਂ ਸ਼ੀਤਲ ਤੇ ਮਿੱਠਾ ਸੀ। ਘਰ ਘਰ ਗੁਰੂ ਨਾਨਕ ਜੀ ਦੀ ਕੀਰਤੀ ਹੋਣ ਲੱਗੀ, ਸਤਸੰਗ ਹੋਣ ਲੱਗਾ। ਕੁਝ ਦਿਨ ਉੱਥੇ ਰਹਿ ਕੇ ਗੁਰੂ ਜੀ ਅੱਗੇ ਤੁਰੇ, ਕਿਉਂਕਿ ਉਹਨਾਂ ਨੇ ਪੰਜਾਬ ਪਹੁੰਚਣ ਦਾ ਖਿਆਲ ਕਰ ਲਿਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।